ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਆਪਣੇ ਪੰਜਾਬ 'ਚ, ਇੱਥੇ ਬਠਿੰਡਾ 'ਚ ਜਿਹੜੀ ਨਾਰੀ ਸ਼ਕਤੀ ਹੈ, ਉਹਨਾਂ ਦੇ ਨਾਲ ਮਨਾਉਣ ਆਈ ਹਾਂ। ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਆਪਣੀ ਪੰਜਾਬਣ ਨਾਲ ਮੈਂ ਅੱਜ ਵੂਮਨਸ ਡੇ ਇਹਨਾਂ ਨੂੰ ਇਨਕਰੇਜ ਕਰਨ ਲਈ ਕਿ ਇਹ ਆਪਣੇ ਆਪਣੇ ਖੇਤਰ 'ਚ ਚੰਗਾ ਕੰਮ ਕਰਨ ਬਠਿੰਡੇ ਲਈ। ਹੋਰ ਜਿੰਨਾ ਵੀ ਬਠਿੰਡੇ ਨੂੰ ਚਾਹੀਦੀ ਹੈ ਸਪੋਰਟ, ਤੁਸੀਂ ਅੱਗੇ ਹੋ ਕੇ ਕਰੋ। ਮੈਂ ਇਹ ਸਮਝਦੀ ਹਾਂ ਕਿ ਨਾਰੀ ਜਿਹੜੀ ਹੈ ਉਹ ਮਾਤਾ ਦੀ ਸ਼ਕਤੀ ਹੈ। ਨਾਰੀ ਵਿੱਚ ਉਹ ਚਾਹੇ ਤੇ ਕੀ ਨਹੀਂ ਕਰ ਸਕਦੀ।
ਫਿਲਮ ਇੰਡਸਟਰੀ 'ਚ ਲੰਬਾ ਸਮਾਂ ਤੁਸੀਂ ਕੰਮ ਕੀਤਾ।
ਮੈਂ ਇੱਥੇ ਵੀ ਇੱਕ ਫਿਲਮ ਸ਼ੂਟ ਕੀਤੀ ਸੀ, ਸਿਕੰਦਰ।
ਪਰਿਵਰਤਨ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕੁ ਪਰਿਵਰਤਨ ਆਇਆ ਤੁਹਾਡੇ ਵਾਲੇ ਸਮੇਂ 'ਚ ਤੇ ਅੱਜ ਦੇ ਸਮੇਂ 'ਚ?
ਮੈਂ ਸੱਚ ਬੋਲਾਂ, ਮੈਂ ਬਹੁਤ ਲੇਡੀ ਬਹੁਤ ਡਿਫਰੈਂਟ ਹਾਂ। ਮੈਂ 1980 ਤੋਂ ਸਰਪੰਚ ਤੋਂ ਲੈ ਕੇ ਅੱਜ ਤੱਕ ਮੈਂ ਜਿਹੜਾ ਐਕਸਪੈਕਟ ਕਰਦੀ ਸੀ ਕਿ ਪੰਜਾਬ ਵਿੱਚ ਇੰਨੀ ਡਿਵੈਲਪਮੈਂਟ ਹੋਏ, ਇੰਨਾ ਖੁਸ਼ਹਾਲ ਹੋਏ, ਉਹ ਕਿਤੇ ਮੈਂ ਮਾਯੂਸ ਹਾਂ। ਮੈਨੂੰ ਥੋੜਾ ਮਤਲਬ ਇਹ ਲੱਗਦਾ ਹੈ ਉਹ ਓਨਾ ਡਿਵੈਲਪਮੈਂਟ ਇੱਥੇ ਹੋਇਆ ਨਹੀਂ। ਸਾਡੇ ਬੱਚੇ ਕਿਉਂ ਬਾਹਰ ਜਾਣ? ਇੱਥੇ ਉਹਨਾਂ ਦੇ ਲਈ ਓਪਰਚੁਨਿਟੀਜ਼ ਇੰਨੀ ਹੋਣੀ ਚਾਹੀਦੀ ਹੈ, ਹੈ ਨਾ, ਕਿ ਜੇ ਪੰਜਾਬ 'ਚ ਪੰਜਾਬ ਦਾ ਸੱਭਿਆਚਾਰ ਦਾ ਸੰਭਾਲ ਕਰਨ ਲਈ ਆਪਣੇ ਪੰਜਾਬੀ ਬੱਚੇ ਚਾਹੀਦੇ ਹੈ, ਆਪਣੀ ਜਨਰੇਸ਼ਨ ਅੱਗੇ ਆਪਣੀ ਵਿਰਾਸਤ ਨੂੰ ਅੱਗੇ ਮਤਲਬ ਸਾਂਭ ਕੇ ਲੈ ਜਾਣ ਲਈ ਆਪਣੇ ਪੰਜਾਬੀ ਬੱਚਿਆਂ ਦਾ ਹੋਣਾ ਇੱਥੇ ਬਹੁਤ ਜ਼ਰੂਰਤ ਹੈ, because ਉਹੀ ਸਾਡਾ ਫਿਊਚਰ ਹੈ। ਤੇ ਮੈਂ ਇਹ ਮਤਲਬ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ ਔਰ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਬੜੇ ਹੋ ਗਏ ਹੁਣ ਤੇ ਮੈਂ ਸਮਝਦੀ ਹਾਂ ਕਿ ਹੁਣ ਮੈਂ ਜਿੰਨਾ ਕੁਝ ਕਰ ਸਕਦੀ ਹਾਂ, ਮੈਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ। ਮੈਂ ਅੱਜ ਜੋ ਕੁਝ ਵੀ ਹਾਂ, ਮੈਂ ਸਮਝਦੀ ਹਾਂ ਮੈਨੂੰ ਪੰਜਾਬ ਦੀ ਦੇਣ ਹੈ। ਤੇ ਇਸ ਲਈ ਹੁਣ ਜੋ ਮੈਂ ਕੁਝ ਕਰ ਸਕਾਂ, ਮੈਂ ਕੋਸ਼ਿਸ਼ ਕਰਾਂਗੀ। ਮੈਂ ਹੁਣ ਡਿਸਕਸ ਵੀ ਕਰ ਰਹੀ ਸੀ ਕਿ ਕਿਵੇਂ ਪਿੰਡਾਂ ਦੀ ਲੇਡੀਜ਼ ਨੂੰ ਮਤਲਬ ਹੈਲਪ ਕਰੀਏ, ਕਿਵੇਂ ਉਹਨਾਂ ਨੂੰ ਘਰ ਬੈਠੇ ਕੁਝ ਕੰਮ ਦਈਏ, ਹੈ ਨਾ, ਐਂਡ ਹੋਰ ਕੁਝ ਵੀ ਜੋ ਕੁਝ ਕਰ ਸਕਦੇ ਆ, ਕੋਸ਼ਿਸ਼ ਕਰਦੇ ਆ। ਤੁਸੀਂ ਕਹਿਣਾ, ਮੈਂ ਤੁਹਾਡੇ ਲਈ ਅੱਗੇ ਚੱਲੂੰਗੀ ਬਸ।
ਮੈਮ, ਪੰਜਾਬ 'ਚ ਨਸ਼ੇ ਨੂੰ ਕਿਵੇਂ ਦੇਖਦੇ ਹੋ ਨੌਜਵਾਨ?
ਦੇਖੋ, ਉਹਦੇ ਲਈ ਪਹਿਲੇ ਤੇ ਸਾਡੇ ਬਾਰਡਰਸ ਔਰ ਸਾਡੇ ਮਤਲਬ ਇੰਨੇ ਰੇਡਸ ਵੇਡਸ ਹੋਣੇ ਚਾਹੀਦੇ ਕਿ ਇਹ ਰੁਕਣਾ ਚਾਹੀਦਾ, ਇਹ ਜ਼ਰੂਰੀ ਰੁਕਣਾ ਚਾਹੀਦਾ, because ਇਹ ਸਾਡੇ ਬੱਚੇ ਬਰਬਾਦ ਹੋ ਰਹੇ ਨੇ। ਬਠਿੰਡਾ ਬਹੁਤ ਹੀ, ਮੈਨੂੰ ਯਾਦ ਹੈ ਮੈਂ ਸਿਕੰਦਰ ਦੀ ਸ਼ੂਟਿੰਗ ਲਈ ਜਦ ਆਈ ਸੀ ਨਾ, ਇੱਥੇ ਪਿੰਡ ਹੈ ਜਿੱਥੇ I think Badal ਸਾਹਿਬ ਦਾ ਘਰ ਸੀਗਾ, ਉਹ ਪਿੰਡ ਦੇ ਨੇੜੇ ਹੀ ਜਿੱਥੇ ਸ਼ੂਟਿੰਗ ਹੋਈ ਸੀ, ਹੈ ਨਾ? ਤੇ ਹਾਂ, ਓਕੇ। ਤੇ ਉੱਥੇ ਸ਼ੂਟਿੰਗ 'ਚ ਨਾ ਮੈਂ ਜਦ ਪਹੁੰਚੀ ਫਸਟ ਡੇ ਸ਼ੂਟਿੰਗ ਲਈ, ਤੇ ਮੈਂ ਦੇਖਿਆ ਪਿੰਡ ਵਿੱਚ ਸਾਰੇ ਬੱਚੇ ਘੁੰਮ ਰਹੇ ਨੇ, ਛੋਟੇ ਛੋਟੇ ਬੱਚੇ ਸਾਰੇ। ਮੈਂ ਕਿਹਾ, ਇਹ ਸਕੂਲ ਨਹੀਂ ਗਏ? ਮੈਂ ਪੁੱਛਿਆ ਕਿਸੇ ਨੂੰ, ਮੈਂ ਕਿਹਾ, ਇਹ ਸਕੂਲ ਨਹੀਂ ਗਏ? ਤੇ ਕਹਿੰਦੇ, ਸਕੂਲ ਨੇ ਛੁੱਟੀ ਕਰਤੀ ਹੈ ਤੁਹਾਨੂੰ ਵੇਖਣ ਲਈ।
I love Bathinda.
ਅਸੀਂ ਇੱਥੇ ਵੂਮਨਸ ਡੇ ਸੈਲੀਬ੍ਰੇਟ ਕਰਨ ਵਾਸਤੇ ਆਏ ਹਾਂ। ਅੱਜ ਬਠਿੰਡੇ ਦੇ ਵਿੱਚ 11 ਮਹਿਲਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਐਂਟਰਪ੍ਰੈਨਿਓਰ ਦਾ ਅਵਾਰਡ ਦਿੱਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਹਾਂ। ਉਹਨਾਂ ਨੇ ਮੈਨੂੰ ਇਸ ਕਰਕੇ ਦਿੱਤਾ ਕਿਉਂਕਿ ਮੈਂ ਘਰ ਵੀ ਦੇਖ ਰਹੀ ਹਾਂ, ਬਿਜ਼ਨਸ ਵੀ ਦੇਖ ਰਹੀ ਹਾਂ, ਆਪਦੇ ਬੱਚੇ ਵੀ ਸਾਂਭ ਰਹੀ ਹਾਂ ਤੇ ਹਜ਼ਾਰਾਂ ਇਹੋ ਜਿਹੀਆਂ ਲੇਡੀਜ਼ ਨੇ ਜਿਨ੍ਹਾਂ ਨੂੰ ਕਿ ਘਰੋਂ ਬਾਹਰ ਨਿਕਲਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ। ਤੁਸੀਂ ਦੇਖੋ।
ਤੇ ਹੋਰ ਹੋਰ ਕੌਣ ਆਇਆ ਫਿਲਮ ਐਕਟਰ?
ਹਾਂਜੀ, ਇੱਥੇ ਨਾ ਅੱਜ ਪ੍ਰੀਤੀ ਸਪਰੂ ਮੈਮ ਆਏ ਹੈ, ਜਿਹੜੇ ਕਿ ਬਹੁਤ ਪੁਰਾਣੇ ਹੈ। ਐਵਰੀ ਟਾਈਮ ਜਦੋਂ ਅਸੀਂ ਲੇਡੀ ਸੰਗੀਤ ਹੁੰਦਾ ਤਾਂ ਮੈਂ ਉਹਨਾਂ ਦਾ ਹਮੇਸ਼ਾ Song ਤੇ ਡਾਂਸ ਜ਼ਰੂਰ ਕਰਦੀ ਹੁੰਦੀ ਹਾਂ। ਅੱਜ ਲਾਈਵ ਸਾਨੂੰ ਉਹਨਾਂ ਨੂੰ ਦੇਖ ਕੇ ਬਹੁਤ ਅੱਛਾ ਲੱਗਿਆ। ਉਹਨਾਂ ਨੇ ਸਾਡੇ ਨਾਲ ਡਾਂਸ ਕੀਤਾ। She is very beautiful lady, ਬਹੁਤ ਅੱਛੇ ਨੇਚਰ ਦੇ ਨੇ, ਠੀਕ ਹੈ, ਬਹੁਤ ਸੋਫਟ ਸਪੋਕਨ ਨੇ। ਮੈਨੂੰ ਬਹੁਤ ਅੱਛਾ ਲੱਗਿਆ ਕਿ ਅੱਜ ਉਹਨਾਂ ਨੇ ਸਾਡੇ ਵਿੱਚ ਆ ਕੇ ਇੱਥੇ ਡਾਂਸ ਵੀ ਕੀਤਾ, ਸਾਨੂੰ ਉਹਨਾਂ ਦੇ ਥਰੂ ਸਨਮਾਨਿਤ ਕਰਵਾਇਆ ਗਿਆ ਤੇ ਮੈਨੂੰ I am very happy.